Canada Police ਉੱਤੇ ਪੰਜਾਬੀ ਨੇ ਕੀਤਾ ਹਮਲਾ। B C ਵਿੱਚ ਬੱਤੀ ਸਾਲ ਦਾ ਸਾਹਿਬ ਪੂਨੀਆ ਗ੍ਰਿਫਤਾਰ। ਵੈਨਕੂਵਰ ਹਵਾਈ ਅੱਡੇ ਤੋਂ ਭਾਰੀ ਮਾਤਰਾ ਵਿੱਚ ਨਸ਼ੀਲੇ ਪਦਾਰਥ ਬਰਾਮਦ। ਕੈਨੇਡਾ ਵਿੱਚ ਪੁਲਿਸ ਅਫਸਰ ਤੇ ਹਮਲਾ ਕਰਨ ਦੇ ਮਾਮਲੇ ਵਿੱਚ ਬੱਤੀ ਸਾਲ ਦੇ ਸਾਹਿਬ ਪੂਨੀਆ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਸ਼ਰਾਬ ਪੀ ਕੇ ਗੱਡੀ ਚਲਾ ਰਹੇ ਇੱਕ ਡਰਾਈਵਰ ਬਾਰੇ ਸ਼ਿਕਾਇਤ ਮਿਲਣ ਤੇ ਡੈਲਟਾ ਪੁਲਿਸ ਦੇ ਅਫਸਰ ਹਾਈਵੇ ਸਤਾਰਾਂ ਅਤੇ ਅੱਸੀ ਸਟਰੀਟ ਤੇ ਪੁੱਜੇ ਅਤੇ ਸਬੰਧਤ ਗੱਡੀ ਨੂੰ ਰੋਕਣ ਦਾ ਇਸ਼ਾਰਾ ਕੀਤਾ, ਪਰ ਡਰਾਈਵਰ ਨੇ ਗੱਡੀ ਨਾ ਰੋਕੀ। ਕੁਝ ਦੂਰੀ ਤੇ ਜਾ ਕੇ ਗੱਡੀ ਰੁਕ ਗਈ ਅਤੇ ਡਰਾਈਵਰ ਨੇ ਬਾਹਰ ਆ ਕੇ ਪੁਲਿਸ ਅਫਸਰ ਤੇ ਹਮਲਾ ਕਰ ਦਿੱਤਾ। ਦੂਜਾ ਪੁਲਿਸ ਅਫਸਰ ਮਦਦ ਲਈ ਅੱਗੇ ਆਇਆ ਤਾਂ ਸ਼ਰਾਬੀ ਡਰਾਈਵਰ ਨੇ ਗ੍ਰਿਫਤਾਰੀ ਤੋਂ ਪਹਿਲਾਂ ਇੱਕ ਪੁਲਿਸ ਵਾਲੇ ਦੇ ਚਿਹਰੇ ਅਤੇ ਗਰਦਨ ਤੇ ਘਸੁੰਨ ਮਾਰ ਦਿੱਤੇ। ਇਸ ਮਗਰੋਂ ਡਰਾਈਵਰ ਪੁਲਿਸ ਦੇ ਕਾਬੂ ਆ ਗਿਆ ਅਤੇ ਪੁਲਿਸ ਅਫਸਰ ਨੂੰ ਮੈਡੀਕਲ ਸਹਾਇਤਾ ਮੁਹੱਈਆ ਕਰਵਾਈ ਗਈ। ਡੈਲਟਾ ਪੁਲਿਸ ਮੁਤਾਬਕ ਸਾਹਿਬ ਪੂਨੀਆ ਵਿਰੁੱਧ ਪੁਲਿਸ ਅਫਸਰ ਤੇ ਹਮਲਾ ਕਰਨ, ਖਤਰਨਾਕ ਤਰੀਕੇ ਨਾਲ ਗੱਡੀ ਚਲਾਉਣ ਅਤੇ ਪੁਲਿਸ ਤੋਂ ਫਰਾਰ ਹੋਣ ਦਾ ਯਤਨ ਕਰਨ ਦੇ ਦੋਸ਼ ਲਾਏ ਗਏ ਨੇ। ਅਦਾਲਤ ਵਿੱਚ ਪੇਸ਼ੀ ਮਗਰੋਂ ਸਾਹਿਬ ਪੂਨੀਆ ਨੂੰ ਜ਼ਮਾਨਤ ਮਿਲ ਗਈ, ਪਰ ਕਈ ਸ਼ਰਤਾਂ ਦੀ ਪਾਲਣਾ ਕਰਨੀ ਹੋਵੇਗੀ। ਦੂਜੇ ਪਾਸੇ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਵੱਲੋਂ ਵੈਨਕੂਵਰ ਇੰਟਰਨੈਸ਼ਨਲ ਏਅਰਪੋਰਟ ਤੋਂ ਸਾਢੇ ਬਾਰਾਂ ਲੱਖ ਡਾਲਰ ਮੁੱਲ ਦੀ ਪੱਚੀ ਕਿਲੋ ਮੈਥਮਫੈਟਾਮਿਨ ਬਰਾਮਦ ਕਰਨ ਦਾ ਦਾਅਵਾ ਕੀਤਾ ਗਿਆ ਹੈ, ਜੋ ਆਸਟ੍ਰੇਲੀਆ ਦੇ ਸਿਡਨੀ ਸ਼ਹਿਰ ਭੇਜੀ ਜਾ ਰਹੀ ਸੀ। ਸੀ ਬੀ ਐਸ ਏ ਵੱਲੋਂ ਜਾਰੀ ਬਿਆਨ ਮੁਤਾਬਕ ਵਿਸ਼ੇਸ਼ ਕੁੱਤਿਆਂ ਦੀ ਮਦਦ ਨਾਲ ਇੱਕ ਕੈਨੇਡੀਅਨ ਸਿਟੀਜ਼ਨ ਦੇ ਸੂਟਕੇਸ ਵਿੱਚ ਦਸ ਕਿਲੋ ਮੈਥਮਫੈਟਾਮਿਨ ਹੋਣ ਬਾਰੇ ਪਤਾ ਲੱਗਾ, ਜੋ ਚਲਾਕੀ ਨਾਲ ਸੂਟਕੇਸ ਦੇ ਲੁਕਵੇਂ ਹਿੱਸੇ ਵਿੱਚ ਰੱਖੀ ਗਈ ਸੀ। ਇਹ ਮਾਮਲਾ ਸਤਾਈ ਜੁਲਾਈ ਨੂੰ ਸਾਹਮਣੇ ਆਇਆ, ਜਦਕਿ ਉਨੱਤੀ ਜੁਲਾਈ ਨੂੰ ਇੱਕ ਹੋਰ ਕੈਨੇਡੀਅਨ ਸਿਟੀਜ਼ਨ ਕੋਲੋਂ ਚੌਦਾਂ ਕਿਲੋ ਤੋਂ ਵੱਧ ਮੈਥਮਫੈਟਾਮਿਨ ਬਰਾਮਦ ਕੀਤੀ ਗਈ। ਮੁਸਾਫਰ ਦੇ ਸੂਟਕੇਸ ਦੀ ਪੜਤਾਲ ਦੌਰਾਨ ਚਾਰ ਪੈਕੇਟ ਬਰਾਮਦ ਹੋਏ, ਜੋ ਕੱਪੜਿਆਂ ਵਿੱਚ ਲੁਕਾ ਕੇ ਰੱਖੇ ਗਏ ਸਨ। ਦੋਹਾਂ ਮਾਮਲਿਆਂ ਵਿੱਚ ਸ਼ੱਕੀਆਂ ਨੂੰ ਗ੍ਰਿਫਤਾਰ ਕਰਦਿਆਂ ਰਾਇਲ ਕੈਨੇਡੀਅਨ ਮਾਊਂਟਡ ਪੁਲਿਸ ਦੇ Federal Serious and Organised Crime Unit ਦੇ ਹਵਾਲੇ ਕਰ ਦਿੱਤਾ ਗਿਆ। ਕੈਨੇਡਾ ਦੇ ਲੋਕ ਸੁਰੱਖਿਆ ਮੰਤਰੀ ਡੋਮਿਨਿਕ ਲੈਬਲੈਂਕ ਨੇ ਨਸ਼ਿਆਂ ਦੀ ਬਰਾਮਦਗੀ ਤੇ ਟਿੱਪਣੀ ਕਰਦਿਆਂ ਕਿਹਾ ਕਿ ਮੁਲਕ ਦੇ ਲੋਕਾਂ ਦੀ ਸੁਰੱਖਿਆ ਸਾਡੀ ਮੁੱਖ ਤਰਜੀਹ ਹੈ ਅਤੇ ਇਸੇ ਉਪਰਾਲੇ ਤਹਿਤ ਨਸ਼ੀਲੇ ਪਦਾਰਥਾਂ ਦੀ ਤਸਕਰੀ ਰੋਕੀ ਗਈ। ਆਪਣੀਆਂ ਕਮਿਊਨਿਟੀਜ਼ ਦੀ ਹਿਫਾਜ਼ਤ ਕਰਦਿਆਂ ਆਰਗੇਨਾਈਜ਼ਡ ਕ੍ਰਾਈਮ ਦਾ ਟਾਕਰਾ ਕੀਤਾ ਜਾ ਰਿਹਾ ਹੈ। ਨਸ਼ਿਆਂ ਦੀ ਵੱਡੀ ਬਰਾਮਦਗੀ ਸੀ ਬੀ ਐਸ ਏ ਅਤੇ ਆਰ ਸੀ ਐਮ ਪੀ ਦਰਮਿਆਨ ਤਾਲਮੇਲ ਸਦਕਾ ਹੀ ਸੰਭਵ ਹੋ ਸਕੀ। ਇਸੇ ਦੌਰਾਨ ਸੀ ਬੀ ਐਸ ਏ ਦੀ ਰੀਜਨਲ ਡਾਇਰੈਕਟਰ ਨੀਨਾ ਪਟੇਲ ਨੇ ਕਿਹਾ ਕਿ ਅਪਰਾਧਕ ਗਿਰੋਹਾਂ ਨੂੰ ਖੇਰੂ-ਖੇਰੂ ਕਰਦਿਆਂ ਬਾਰਡਰ ਤੇ ਨਸ਼ਾ ਤਸਕਰੀ ਦੇ ਵੱਡੇ ਯਤਨ ਅਸਫਲ ਕਰ ਦਿੱਤੇ ਗਏ। ਨਸ਼ਿਆਂ ਦੀ ਬਰਾਮਦਗੀ ਦਰਸਾਉਂਦੀ ਹੈ ਕਿ ਖੁਫੀਆ ਏਜੰਸੀਆਂ ਅਤੇ ਬਾਰਡਰ ਅਫਸਰਾਂ ਵੱਲੋਂ ਪੂਰਨ ਤਨਦੇਹੀ ਨਾਲ ਕੰਮ ਕੀਤਾ ਜਾ ਰਿਹਾ ਹੈ। ਇਸੇ ਦੌਰਾਨ ਰਾਇਲ ਕੈਨੇਡੀਅਨ ਮਾਊਂਟਡ ਪੁਲਿਸ ਦੇ ਫੈਡਰਲ ਪੁਲਿਸਿੰਗ ਪ੍ਰੋਗਰਾਮ ਦੇ ਡਿਪਟੀ ਰੀਜਨਲ ਕਮਾਂਡਰ ਸਟੀਫਨ ਲੀ ਦਾ ਕਹਿਣਾ ਸੀ ਕਿ ਸੁਹਿਰਦ ਯਤਨਾਂ ਸਦਕਾ ਨਾ ਸਿਰਫ ਕੈਨੇਡਾ ਵਾਸੀਆਂ ਦੀ ਸੁਰੱਖਿਆ ਯਕੀਨੀ ਬਣਾਈ ਜਾ ਰਹੀ ਹੈ, ਸਗੋਂ ਭਾਈਵਾਲ ਮੁਲਕਾਂ ਤੱਕ ਵੀ ਜ਼ਹਿਰੀਲੇ ਪਦਾਰਥ ਪਹੁੰਚਣ ਤੋਂ ਰੋਕੇ ਜਾ ਰਹੇ ਨੇ। Bureau report, Hamdard T V.